ਆ ਗਿਆ ਲੰਗਰ ਲੰਗਰ ਜਾ ਲੈ ਗਿਆ ਫਿਰ ਹੀਰੋ ਵੀ ਲੈ ਗਿਆ ਕੁਛ ਪੰਨਾ ਰੋਡ ਨਹੀਂ ਤੂੰ ਤੇ ਖਾਲਾ ਬਾਹ ਬਾਹ ਕਿਉਂ ਉੱਧਰ ਵੇ ਆ ਗਈ ਆ ਚੱਲ ਆ ਗਈ ਆਇਆ ਨਮਾ ਜਿੰਦਾ ਆ ਬੰਦੇ ਨੂੰ ਐਸਾ ਪਾਣੀ ਨਹੀਂ ਮੇਰੇ ਕੋਲ ਪਾਣੀ ਪਾਣੀ ਨਹੀਂ ਕਰੀ ਜਾਣਾ ਪਾਣੀ ਆ ਪਾਣੀ ਨਹੀਂ ਠੀਕ ਆ ਬਰੋਲ ਤੇਲ ਹੋਣਾ ਬੱਚਾ ਨਹੀਂ ਚੱਲ ਵਗਾਰਾ ਕੋਣ ਹੈ ਕੋਣ ਹੈ ਪਾਣੀ ਆ ਰਹੀ ਆ ਪਾਣਾ ਪਾਣੀ ਠੰਡਾ ਪਾਣੀ ਹਾਂ ਠੰਡਾ ਪਾਣੀ ਪੱਥਰ ਦੇ ਕਾਰੇ ਖਾਣੇ ਵੀ ਲੱਗੀ ਆ ਆਓ ਵਾਲ ਦੇ ਦੇ ਸੈੱਟ ਕਰਿਓ ਹਵਲੇ ਤੇਰਾ ਮਾਲੀ ਫੁਲਕਾ ਇਹ ਕੌਣ ਨੇ ਤੁਹਾਡੇ ਨਾਲ ਬੈਠੇ ਬੀਬੀ ਜੀ